ਦੋਸਤੋ, ਤੁਸੀਂ ਜੁੜੇ ਹੋ khabarnama ਦੇ ਫੇਸਬੁੱਕ ਅਤੇ YouTube page ਦੇ ਉੱਪਰ। ਕੀ ਹਾਲ ਹੈ ਮੇਰੇ Faridkot ਸ਼ਹਿਰ ਦਾ? ਕਿਉਂਕਿ ਬਾਰਿਸ਼ ਤੋਂ ਬਾਅਦ ਜੋ ਹਾਲਾਤ ਬਣਦੇ ਨੇ ਪੂਰੇ ਪੰਜਾਬ ਦੇ ਵਿੱਚ, ਜਿਹੜੀ ਹੈਗੀ ਹੈ ਜਲਥਲ ਹੋਈ ਪਈ ਹੈਗੀ ਆ, ਸ਼ਹਿਰਾਂ ਦੇ ਵਿੱਚ ਪਾਣੀ ਭਰ ਜਾਂਦਾ ਹੈ। ਤੇ ਇਸ ਟਾਈਮ ਅਸੀਂ ਖੜ੍ਹੇ ਹਾਂ Faridkot ਦੇ ਨਹਿਰੂ ਸਬ ਸੈਂਟਰ ਦੇ ਅਤੇ ਜਿੱਥੇ ਅਕਸਰ ਹੀ ਪਾਣੀ ਖੜ੍ਹ ਜਾਂਦਾ ਹੈਗਾ। ਇਹ ਨੀਵਾਂ ਥਾਂ ਵੀ ਹੈਗਾ, ਇੱਥੋਂ ਜਿਹੜਾ ਹੈਗਾ ਟਾਂਗਾ ਸ਼ੈੱਡ ਵੀ ਕਿਹਾ ਜਾਂਦਾ, ਜਿੱਥੇ ਪਾਣੀ ਖੜ੍ਹ ਜਾਂਦਾ। ਤੁਹਾਨੂੰ ਤਸਵੀਰਾਂ ਦਿਖਾਉਣੇ ਆ ਕਿ ਇਸ ਸਮੇਂ ਦੀ ਸਥਿਤੀ ਤੁਸੀਂ ਦੇਖ ਸਕਦੇ ਹੋ। ਜਿਹੜਾ ਫੁੱਟਪਾਥ ਦੇ ਉੱਪਰ ਤੱਕ ਜਿਹੜਾ ਪਾਣੀ ਗਿਆ ਹੋਇਆ, ਕਈ ਚੀਜ਼ਾਂ ਇੱਥੋਂ ਲੋਕਾਂ ਵੱਲੋਂ ਧੱਕਾ ਲਗਾ ਕੇ ਲਿਜਾਈਆਂ ਜਾ ਰਹੀਆਂ। ਇਹ ਜਦੋਂ ਵੀ ਇੱਥੇ ਬਾਰਿਸ਼ ਹੁੰਦੀ ਹੈ ਤਾਂ ਇੱਥੇ ਜਿਹੜਾ ਪਾਣੀ ਬਹੁਤ ਜ਼ਿਆਦਾ ਖੜ੍ਹ ਜਾਂਦਾ, ਨਿਮਾਣ ਹੈਗੀ ਆ, ਇੱਥੋਂ ਜਿਹੜਾ ਹੈਗਾ ਖਾਲੇ ਨੂੰ ਪਾਣੀ ਜਾਂਦਾ ਅਤੇ ਕਈ ਗੱਡੀਆਂ ਇੱਥੇ ਬੰਦ ਹੋ ਜਾਂਦੀਆਂ, ਮੋਟਰਸਾਈਕਲ ਬੰਦ ਹੋ ਜਾਂਦੇ। ਅੱਜ ਵੀ ਉਹੀ ਹਾਲਾਤ ਬਣੇ ਹੋਏ ਨੇ। ਅਤੇ ਜਿੱਥੇ ਇੱਕ ਪਾਸੇ ਹੁਣ ਅਜੇ ਬਾਰਿਸ਼ ਹੋਰ ਪੈਣ ਦੀ ਸੰਭਾਵਨਾ ਹੈਗੀ ਆ, ਅਤੇ ਪਰ ਉਸ ਤੋਂ ਪਹਿਲਾਂ ਜਿਹੜੇ ਹਾਲਾਤ ਤੁਸੀਂ ਦੇਖ ਸਕਦੇ ਹੋ, ਸ਼ਹਿਰ ਦੀਆਂ ਸਾਰੀਆਂ ਹੀ ਗਲੀਆਂ ਦੇ ਵਿੱਚ ਕੋਈ ਏਰੀਏ ਬਚੇ ਹੋਣਗੇ ਨਹੀਂ ਤਾਂ ਸਭ ਦੇ ਵਿੱਚ ਜਿਹੜਾ ਹੈਗਾ ਪਾਣੀ ਭਰਿਆ ਹੋਇਆ। ਇਹ ਕੋਈ ਵੀ ਸਰਕਾਰਾਂ ਲੱਖ ਦਾਅਵੇ ਕਰ ਲਵੇ, ਪਰ ਇਹ ਹਾਲਾਤ ਨਹੀਂ ਬਦਲ ਸਕਦੇਗੇ, ਕਿਉਂਕਿ ਲੱਖ ਵੱਖ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਪਰ ਇਹ ਜਿਹੜੀ ਦਿੱਕਤ ਆ ਤਕਰੀਬਨ ਇੱਕ ਘੰਟਾ ਤੱਕ ਤਾਂ ਇੱਥੇ ਰਹੂਗੀ। ਜਿਹੜੇ ਵੀ ਵੀਡੀਓ ਦੇਖ ਰਹੇ ਨੇ ਜਾਂ ਅੱਜ Faridkot ਆਉਣਾ ਚਾਹੁੰਦੇ ਨੇ ਤਾਂ ਉਹ ਕੰਮੇ ਵਾਲੇ ਚੌਂਕ ਤੋਂ ਉਧਰ ਬਾਹਰ ਬਾਹਰ ਦੀ ਹੋ ਕੇ ਫਿਰੋਜ਼ਪੁਰ ਬੋਰਡ ਨਿਕਲਣਾ, ਭਾਈ ਗਣੀ ਚੌਂਕ ਜਾਂ ਜਿਹੜਾ ਹੈਗਾ ਇੱਧਰਲੇ ਪਾਸੇ ਹੋਰ ਕਿਸੇ ਜਿਹੜਾ ਜੋ ਨਹਿਰੂ ਸ਼ਾਹ ਸੈਂਟਰ ਹੈ ਇੱਧਰਲੇ ਪਾਸੇ ਜਿਹੜਾ ਤੁਸੀਂ ਨਾ ਆਉਣ ਬਾਰੇ ਸੋਚੋ, ਨਹੀਂ ਤਾਂ ਇੱਥੇ ਫਸ ਜਾਓਗੇ। ਹਾਂਜੀ, ਹਾਂ, ਅੱਜ ਜਾਏ ਆਉਣੇ, ਕੋਈ ਨਹੀਂ, ਮੈਂ ਆਉਣਾ ਦੁਪਹਿਰੇ ਹੀ ਆਉਣਾ, ਮੈਂ ਚੱਲਦਾ। ਸੋ ਤਸਵੀਰਾਂ ਇਹ Faridkot ਦੀਆਂ ਨੇ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਬਾਰਿਸ਼ ਪਈ ਹੈ ਅਤੇ ਹਰ ਇੱਕ ਥਾਂ 'ਤੇ ਉਹ ਪਾਣੀ ਖੜ੍ਹ ਜਾਂਦਾ ਹੈ, ਕਿਉਂਕਿ ਪਾਣੀ ਜ਼ਿਆਦਾ ਹੋ ਕਿਉਂਕਿ ਤਕਰੀਬਨ ਦੱਸਿਆ ਵੇਖਿਆ ਗਿਆ ਕਿ ਇੱਕ ਘੰਟੇ ਦੇ ਕਰੀਬ ਜਿਹੜੀ ਬਾਰਿਸ਼ Faridkot ਦੇ ਵਿੱਚ ਵੀ ਹੋਈ ਸੀਗੀ ਅਤੇ ਲਗਾਤਾਰ ਬਾਰਿਸ਼ ਹੋਈ ਸੀ, ਜਿਸ ਤੋਂ ਬਾਅਦ ਦੀਆਂ ਜਿਹੜੀਆਂ ਤਸਵੀਰਾਂ ਇਹ ਤੁਹਾਨੂੰ ਨਿਕਲ ਕੇ ਸਾਹਮਣੇ ਆਈਆਂ। ਅਸੀਂ ਹਰ ਵਾਰ ਹੀ ਦਿਖਾਉਣੇ ਹੁੰਦੇ ਹਾਂ, ਕਿਉਂਕਿ ਇਹਦੇ ਵਿੱਚ ਜ਼ਰੀਏ ਇਹੀ ਹੈ ਕਿ ਤੁਸੀਂ ਇਸ ਰੂਟ ਦਾ ਨਾ ਇਸਤੇਮਾਲ ਕਰੋ। ਜੇਕਰ ਕੋਈ ਬਾਬਾ ਫਰੀਦ ਯੂਨੀਵਰਸਿਟੀ ਜਾਂ ਮੈਡੀਕਲ ਸਾਇੰਸ ਉੱਧਰ ਜਾਣਾ। ਹਾਂਜੀ, ਹੈਲੋ, ਹਾਂ ਠੀਕ ਹੈ, ਬਟ ਢੂਈ ਦਾ ਹੀ ਹੈ ਗੱਲਾਂ ਕਹਿੰਦੇ ਨਹੀਂ ਹੋਰ ਕੋਈ ਨਹੀਂ। ਉਹ ਮੇਰੀ ਬਾਹਲੀ ਗੱਲ ਹੋਈ ਨਹੀਂ ਸੀ, ਬਸ ਉਹੀ ਸੀ ਇੱਕ ਵਾਰ। ਹਾਂ ਠੀਕ ਹੈ।
ਸੋ ਤੁਹਾਨੂੰ ਭਾਈ ਗਨੀਆ ਚੌਂਕ ਦੀਆਂ ਵੀ ਉੱਥੇ ਤਸਵੀਰਾਂ ਦਿਖਾਵਾਂਗੇ, ਕਿਉਂਕਿ ਉੱਧਰਲੇ ਪਾਸੇ ਵੀ ਜਿਹੜਾ ਥਾਂ ਪੱਟਿਆ ਹੋਇਆ ਅਤੇ ਸੜਕ ਬਣ ਰਹੀ ਹੈਗੀ ਆ। ਇਹ ਜਿਹੜੇ ਹੈਗਾ ਇੱਧਰਲੇ ਪਾਸੇ ਜਿੱਥੇ ਤਾਂਗਾ ਸ਼ੈੱਡ ਕਿਹਾ ਜਾਂਦਾ, ਤਾਂਗਾ ਸ਼ੈੱਡ ਦੇ ਨਜ਼ਦੀਕ ਹੁਣ ਇੱਥੇ ਇਹ ਆਟੋ ਚਾਲਕ ਦਾ ਆਟੋ ਜਿਹੜਾ ਬੰਦ ਹੋ ਗਿਆ। ਅਕਸਰ ਪਤਾ ਹੁੰਦਾ ਕਿ ਇੱਥੇ ਅਕਸਰ ਪਤਾ ਵੀ ਜਿਹੜੇ Faridkot ਦੇ ਲੋਕ ਨੇ ਕਿ ਇੱਥੇ ਪਾਣੀ ਖੜ੍ਹਦਾ ਹੈ, ਇਹ ਸਾਰੇ ਆਟੋ ਵਾਲਿਆਂ ਨੂੰ ਪਤਾ ਹੈ, ਪਰ ਫਿਰ ਵੀ ਪਤਾ ਨਹੀਂ ਕਿਉਂ ਇੱਧਰ ਆ ਜਾਂਦੇ ਨੇ ਅਤੇ ਫਿਰ ਵਿਚਾਲੇ ਫਸਦੇ ਨੇ। ਅਤੇ ਇਹਦੋਂ ਬੈਟਰ ਇਹੀ ਚੀਜ਼ ਹੁੰਦੀ ਹੈ ਕਿ ਤੁਸੀਂ ਪਹਿਲਾਂ ਹੀ, ਹੁਣ ਦੇਖੋ ਇੱਧਰਲੇ ਪਾਸੇ ਹੁਣ ਗੱਡੀ ਆ ਰਹੀ ਹੈ, ਗੱਡੀ ਨਾਲ ਪੂਰਾ ਭਰਿਆ ਹੋਊਗਾ। ਹਾਲਾਂਕਿ ਜਿਹੜੀ ਸੜਕ ਪੱਟੀ ਹੋਈ ਉਹਦੇ 'ਤੇ ਵੀ ਆਪਾਂ ਦਿਖਾਵਾਂਗੇ, ਕਿਉਂਕਿ ਪਹਿਲਾਂ ਹੀ ਕਿਹਾ ਗਿਆ ਸੀ ਕਿ ਇਹ ਸੜਕ ਨੂੰ ਉਸ ਤੋਂ ਪਹਿਲਾਂ ਮੀਂਹਾਂ ਤੋਂ ਪਹਿਲਾਂ ਬਣਾਇਆ ਜਾਵੇ, ਪਰ ਪਤਾ ਨਹੀਂ ਕਿਉਂ ਇਸ ਵੱਲ ਨਹੀਂ ਧਿਆਨ ਦਿੱਤਾ ਜਾਂਦਾ ਗਾ। ਅਤੇ ਆਹ ਜਿਹੜੀ ਸਮੱਸਿਆ ਆਉਣੀ ਹੈਗੀ ਆ, ਇਹ ਵੱਖਰੀ ਚੀਜ਼ ਆ ਵੀ ਇਹ ਜਦੋਂ ਵੀ ਪਾਣੀ ਬਾਰਿਸ਼ ਹੁੰਦੀ ਆ, ਤਕਰੀਬਨ ਇੱਕ ਘੰਟਾ ਜਿਹੜੀ ਬਾਰਿਸ਼ ਹੋਈ ਆ ਅਤੇ ਬਾਰਿਸ਼ ਤੋਂ ਬਾਅਦ ਜਿਹੜਾ ਹੈਗਾ ਸਾਰੇ ਸ਼ਹਿਰ ਦਾ ਇੱਧਰਲੇ ਪਾਸੇ ਦਾ ਪਾਣੀ, ਅੱਧੇ ਸ਼ਹਿਰ ਦਾ ਪਾਣੀ ਜਿਹੜਾ ਇੱਧਰਲੇ ਪਾਸੇ ਆ ਜਾਂਦਾ ਨਿਮਾਣ ਹੋਣ ਕਾਰਨ, ਅਤੇ ਇੱਥੇ ਪਾਣੀ ਅਕਸਰ ਹੀ ਖੜ੍ਹ ਜਾਂਦਾ ਅਤੇ ਇਹ ਖੜ੍ਹੇਗਾ ਵੀ, ਇਸ ਦਾ ਕੋਈ ਹੱਲ ਵੀ ਨਹੀਂ, ਇਹ ਕੁਦਰਤੀ ਚੀਜ਼ ਹੈਗੀ ਆ। ਪਰ ਜਿਹੜੇ ਆ ਹੋਰ ਆਸੇ ਪਾਸੇ ਰਸਤਿਆਂ ਦੇ ਵਿੱਚ ਪਾਣੀ ਖੜ੍ਹਾ, ਗਲੀਆਂ ਦੇ ਵਿੱਚ ਖੜ੍ਹਾ। ਸੋ ਹੁਣ ਕਈ ਸਾਥੀ ਲੰਘਾ ਲੈਂਦੇ ਨੇ ਮੋਟਰਸਾਈਕਲ, ਪਰ ਕਈਆਂ ਦੇ ਬੰਦ ਹੋ ਜਾਂਦੇ ਨੇ। ਅਤੇ ਫਿਰ ਇੱਥੋਂ ਹੁਣ ਹਾਂ ਪਾਣੀ ਜਿਹੜਾ ਹੈਗਾ, ਹੁਣ ਅੱਜ ਦੁਕਾਨਾਂ ਵੀ ਬਹੁਤ ਘੱਟ ਤੁਹਾਨੂੰ ਇੱਥੇ ਖੁੱਲ੍ਹੀਆਂ ਮਿਲਣੀਆਂ। ਤੁਸੀਂ ਦੇਖੋ ਸਾਰੀਆਂ ਹੀ ਦੁਕਾਨਾਂ ਬੰਦ ਆ, ਜਿਹੜੀਆਂ ਦੁਕਾਨਾਂ ਬੰਦ ਸ਼ਟਰ ਬੰਦ ਨੇ, ਬਹੁਤ ਇੱਕਾ ਦੁੱਕਾ ਦੁਕਾਨਾਂ ਜਿਹੜੀਆਂ ਖੁੱਲ੍ਹੀਆਂ। ਅਤੇ ਤਕਰੀਬਨ ਸਾਢੇ ਗਿਆਰਾਂ ਦਾ ਸਮਾਂ ਹੋਣ ਵਾਲਾ ਹੈਗਾ, ਗਿਆਰਾਂ ਵੱਜ ਚੁੱਕੇ ਨੇ, ਗਿਆਰਾਂ ਵੱਜ ਕੇ ਦਸ ਮਿੰਟ ਹੋ ਗਏ ਆ ਅਤੇ ਦੁਕਾਨਾਂ ਜਿਹੜੀਆਂ ਹੈਗੀਆਂ ਬੰਦ ਹੈਗੀਆਂ। ਹੁਣ ਤਕਰੀਬਨ ਬਾਰਾਂ ਵਜੇ ਤੱਕ ਜਿਹੜਾ ਲੱਗਦਾ ਕਿ ਸਾਢੇ ਬਾਰਾਂ ਵਜੇ ਤੱਕ ਇਹ ਜਿਹੜਾ ਪਾਣੀ ਥੱਲੇ ਜਾਊਗਾ ਅਤੇ ਉਸ ਤੋਂ ਬਾਅਦ ਜਿਹੜਾ ਕਿਤੇ ਨਾ ਕਿਤੇ ਲੋਕ ਆਪਣੇ ਦੁਕਾਨਾਂ ਜਿਹੜੀਆਂ ਖੋਲ੍ਹਣਗੇ, ਕੰਮਕਾਰ ਇੱਕ ਵਾਰੀ ਪ੍ਰਭਾਵਿਤ ਹੋ ਜਾਂਦਾ। ਗਰਮੀ ਤੋਂ ਰਾਹਤ ਪਰ ਜ਼ਰੂਰ ਮਿਲਦੀ ਹੈ, ਪਰ ਹੁਣ ਇੱਕ ਵਾਰ ਕੰਮਕਾਰ ਜਿਹੜਾ ਪ੍ਰਭਾਵਿਤ ਹੋ ਜਾਂਦਾ। ਅਤੇ ਹੁਣ ਜਿਵੇਂ ਹਜੇ ਬੱਦਲ ਲੱਗ ਰਹੇ ਆ ਕਿ ਆਉਣ ਵਾਲੇ ਸਮੇਂ 'ਚ ਬਾਰਿਸ਼ ਹੁੰਦੀ ਹੈ, ਅਤੇ ਫਿਰ ਇੱਥੇ ਹੋਰ ਜਿਹੜਾ ਅੱਜ ਮੇਰੇ ਹਿਸਾਬ ਨਾਲ ਵੀ ਇੱਥੇ ਦੁਕਾਨਾਂ ਦੁਕਾਨਾਂ ਵੀ ਫਿਰ ਖੋਲ੍ਹਣੀਆਂ ਔਖੀਆਂ ਹੋ ਜਾਣਗੀਆਂ ਜੇਕਰ ਬਾਰਿਸ਼ ਹੋਰ ਹੁੰਦੀ ਹੈ। ਤਾਂ ਪਾਣੀ ਇੱਥੇ ਕਾਫੀ ਜਾ ਰਿਹਾ, ਤਕਰੀਬਨ ਫਿਰ ਵੀ ਘੰਟਾ ਡੇਢ ਘੰਟੇ ਦਾ ਤਾਂ ਸਮਾਂ ਤਾਂ ਲੱਗੂਗਾ ਇਸ ਪਾਣੀ ਨੂੰ ਥੱਲੇ ਜਾਣ 'ਤੇ। ਅਤੇ ਉਹ ਵਿਚਾਲੇ ਇੱਕ ਡੰਡਾ ਖੜ੍ਹਾ ਕੀਤਾ ਹੋਇਆ ਕਿਉਂਕਿ ਉੱਥੇ ਸੀਵਰੇਜ ਦਾ ਢੱਕਣ ਹੈ ਅਤੇ ਇੱਥੇ ਕਾਫੀ ਨਿਮਾਣ ਹੈਗੀ ਆ, ਇੱਥੋਂ ਵਿਚਾਲੇ ਜਾ ਕੇ ਕਾਫੀ ਨਿਮਾਣ ਹੈਗੀ ਆ। ਤੁਸੀਂ ਦੇਖ ਸਕਦੇ ਹੋ ਇੱਥੇ ਦੁਕਾਨਾਂ ਦੇ ਕਿੱਥੋਂ ਤੱਕ ਜਿਹੜਾ ਪਾਣੀ ਆਇਆ ਪਿਆ ਹੈਗਾ, ਕਿਉਂਕਿ ਗੱਡੀ ਵੀ ਫਿਰ ਹੌਲੀ ਨਹੀਂ ਚੱਲਦੀ ਇਹਦੇ ਵਿੱਚ, ਗੱਡੀ ਵੀ ਅਗਲੇ ਨੂੰ ਜਿਹੜੀ ਭਜਾ ਕੇ ਲਿਆਉਣੀ ਪੈਂਦੀ ਹੈ। ਉੱਥੇ ਇੱਕਦਮ ਜਿਹੜੀ ਨਿਮਾਣ ਹੋ ਜਾਂਦੀ ਆ। ਅਤੇ ਹੁਣ ਇੱਧਰੋਂ ਰਸ਼ਕੇ ਵਾਲੇ ਹੈਗੇ ਆ ਅਤੇ ਉੱਧਰੋਂ ਗੱਡੀ ਆ ਰਹੀ ਆ, ਹੁਣ ਗੱਡੀ ਨੇ ਆਪਣੇ ਵੇਖਣਾ, ਹੁਣ ਰਸ਼ਕੇ ਵਾਲੇ ਉਹਨਾਂ ਨਾਲ ਵੇਖੀ ਜਾਂਦੇ ਆ। ਸੋ ਇਸ ਕਰਕੇ ਪਹਿਲਾਂ ਹੀ ਜਦੋਂ ਪਤਾ ਹੈਗਾ ਵੀ ਆਪਾਂ ਕਹਿੰਦੇ ਵੀ ਰੂਟ ਤੁਸੀਂ ਹੋਰ ਚੇਂਜ ਕਰ ਲਓ, ਇਸ ਰੂਟ 'ਤੇ ਆਉਣ ਦੀ ਲੋੜ ਨਹੀਂ। ਹੁਣ ਦੇਖੋ ਗੱਡੀ ਦੇ ਬਰਫਰ ਤੱਕ ਜਿਹੜਾ ਇੱਥੇ ਪਾਣੀ ਜਾ ਰਿਹਾ ਹੈਗਾ ਇੱਕੋ ਦਮ ਇੱਥੇ ਕਿੱਥੋਂ ਤੱਕ ਤੁਸੀਂ ਦੇਖ ਸਕਦੇ ਹੋ ਛੱਲ ਵੱਜਦੀ ਆ।
ਇਹਨੂੰ ਕਹਿੰਦੇ ਆ ਜਾ ਮੇਰੇ ਸ਼ਹਿਰ ਦੀ ਨੁਹਾਰ ਦੇਖ ਲੈ। ਕਿਸ਼ਤੀ ਬਣਦੀ ਗੱਡੀ ਨਜ਼ਰ ਆ ਰਹੀ ਹੈ। ਕਈਆਂ ਦੇ ਇੱਥੇ ਬੰਪਰ ਟੁੱਟ ਜਾਂਦੇ ਆ, ਲ- ਕਈਆਂ ਦੀਆਂ ਨੰਬਰ ਪਲੇਟਾਂ ਟੁੱਟ ਜਾਂਦੀਆਂ, ਕਈ ਗੱਡੀਆਂ ਵਿਚਾਲੇ ਬੰਦ ਹੋ ਜਾਂਦੀਆਂ, ਇਹਨਾਂ 'ਚ ਪਾਣੀ ਪੈ ਜਾਂਦਾ, ਫਿਰ ਕਾਫੀ ਸਮੱਸਿਆ ਇੱਥੇ ਆ ਜਾਂਦੀ ਹੈ। ਹੁਣ ਆਹ ਇੱਥੇ ਹੁਣ ਬੰਦ ਹੋਏ ਖੜ੍ਹੇ ਆ ਦੋਵੇਂ ਚੀਜ਼ਾਂ, ਆਟੋ ਵੀ ਅਤੇ ਮੋਟਰਸਾਈਕਲ ਵੀ, ਕਿਉਂਕਿ ਗੱਡੀ ਵਾਲੇ ਨੂੰ ਆਪਣਾ ਹੁੰਦਾ ਵੀ ਮੈਂ ਗੱਡੀ ਕੱਢ ਲਵਾਂ, ਜੇ ਖੜ੍ਹ ਗਿਆ ਤਾਂ ਵਿਚਾਲੇ ਬੰਦ ਹੋਏ ਫਿਰ ਔਖਾ ਹੋ ਜਾਂਦਾ। ਹੁਣ ਆਹ ਗੱਡੀ ਤੁਸੀਂ ਵੇਖਿਓ ਆ ਰਹੀ ਹੈ, ਇਹ 'ਚ ਸਵਾਰੀਆਂ ਬੈਠੀਆਂ ਅਤੇ ਡਰਾਈਵਰ ਵੀ ਇੰਨਾ ਤੇਜ਼ ਨਹੀਂ ਲੱਗਦਾ ਅਤੇ ਇਹਨੂੰ ਔਖਾ ਹੋ ਜਾਣਾ ਉੱਥੋਂ ਲੰਘਾਉਣਾ, ਕਿਉਂਕਿ ਛੋਟੀ ਗੱਡੀ ਹੈ ਅਤੇ ਗੱਡੀ ਦੇ ਵਿੱਚ ਫਿਰ ਪਾਣੀ ਬੰਦ ਹੋਣ ਦੀ ਸੰਭਾਵਨਾ ਵੱਧ ਹੋ ਜਾਂਦੀ ਹੈ, ਪਿਛਲੇ ਪਾਸਿਓਂ ਬੰਦ ਹੋਣ ਦੀ ਸੰਭਾਵਨਾ ਹੋ ਜਾਂਦੀ ਹੈ। ਪਹੁੰਚ ਜੇ ਤਾਂ ਵਧੀਆ ਗੱਲ ਹੈ। ਬਿਲਕੁਲ ਜੀ, ਇਹ ਜਦੋਂ ਵੀ ਬਾਰਿਸ਼ ਹੁੰਦੀ ਹੈ ਅਤੇ ਇੱਥੇ ਇਹੀ ਸਥਿਤੀ ਬਣਦੀ ਹੈ। ਇਸ ਜਗ੍ਹਾ 'ਤੇ ਤਾਂ ਖਾਸ ਕਰਕੇ, ਅਤੇ ਦੂਜਾ ਭਾਈ ਕਨ੍ਹਈਆ ਚੌਂਕ ਦੇ ਵਿੱਚ, ਇਹ ਦੋ ਜਗ੍ਹਾ 'ਤੇ ਖਾਸ ਕਰਕੇ ਪਾਣੀ ਖੜ੍ਹ ਜਾਂਦਾ। ਅਤੇ ਹੁਣ ਤਾਂ ਉੱਥੇ ਊਂ ਊਂ ਵੀ ਬੁਰਾ ਹਾਲ ਹੋ ਜਾਣਾ, ਕਿਉਂਕਿ ਉੱਥੇ ਜਿਹੜੀਆਂ ਇੰਟਰਲੋਕ ਟਾਈਲਾਂ ਲੱਗਣੀਆਂ, ਉਹਦੇ ਲਈ ਸੜਕ ਪੱਟੀ ਹੋਈ ਹੈ, ਉਹ ਵੀ ਆਪਾਂ ਉੱਧਰੋਂ ਜਾ ਕੇ ਦੇਖਦੇ ਹਾਂ ਵੀ ਉੱਧਰ ਦਾ ਕੀ ਮਾਹੌਲ ਹੈਗਾ। ਪਰ ਇੱਧਰਲੇ ਪਾਸੇ ਤਾਂ ਇੱਕ ਵਾਰੀ ਜਿਹੜਾ ਹੈਗਾ ਪਾਣੀ ਪੂਰਾ ਖੜ੍ਹਾ, ਤਕਰੀਬਨ ਇੱਕ ਘੰਟੇ ਦਾ ਸਮਾਂ ਲੱਗ ਜਾਣਾ ਇਹਨੂੰ ਥੱਲੇ ਜਾਣ ਨੂੰ, ਕਿਉਂਕਿ ਫੇਰ ਹੀ ਆਵਾਜਾਈ ਚੱਲੂ ਅਤੇ ਦੁਕਾਨਾਂ ਜਿਹੜੀਆਂ ਖੁੱਲ੍ਹਣਗੀਆਂ। ਹੁਣ ਦੁਕਾਨਾਂ ਕੋਈ ਵੀ ਜਿਹੜੀ ਦੁਕਾਨਾਂ ਨਹੀਂ ਖੁੱਲ੍ਹੀਆਂ, ਸਾਰੀਆਂ ਜਿਹੜੀਆਂ ਬੰਦ ਪਈਆਂ। ਔਰ ਮੋਟਰਸਾਈਕਲ ਵਿਚਾਲੇ ਬੰਦ ਹੋਏ ਪਏ, ਉੱਧਰ ਹੀ ਮੋਟਰਸਾਈਕਲ ਬੰਦ ਹੋ ਗਏ।
ਜਦੋਂ ਕੋਈ ਵੀ ਸੱਤਾ ਤੋਂ ਬਾਹਰ ਹੁੰਦਾ ਤੇ ਦੂਜੀ ਪਾਰਟੀ ਦੇ ਸਵਾਲ ਖੜ੍ਹੇ ਕਰਨੇ ਸੌਖੇ ਹੋ ਜਾਂਦੇ ਆ। ਤੇ ਇਸ ਸਮੇਂ ਇਹੀ ਸੀ ਵੀ ਇੰਨਾ ਪਾਣੀ ਦੇ ਵਿੱਚ ਹੀ ਗੱਦਰ ਸਿੰਘ ਗੱਡੂ ਦੇ ਵਿੱਚ ਗੱਡੀ ਵਿੱਚ ਬੈਠ ਕੇ ਇੰਟਰਵਿਊ ਦਿੰਦੇ ਸਨ ਕਿ ਇੱਥੇ ਪਾਣੀ ਖੜ੍ਹਦਾ, ਪਰ ਇਹ ਪਾਣੀ ਦਾ ਹੱਲ ਨਹੀਂ ਹੋ ਸਕਦਾ ਚਾਹੇ ਕੋਈ ਵੀ ਸਰਕਾਰ ਹੋਵੇ। ਪਰ ਉਦੋਂ ਚੀਜ਼ਾਂ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਕਿ ਇਹ ਅਸੀਂ ਉਦੋਂ ਸਵਾਲ ਚੁੱਕਦੇ ਸੀ, ਇਹ ਸਵਾਲ ਸਾਡੇ ਵੀ ਚੁੱਕੇ ਜਾਣੇ ਆ। ਤੇ ਇਸ ਸਮੇਂ ਹੁਣ ਤੁਸੀਂ Faridkot ਦੇ ਤੁਸੀਂ ਆਪ ਹੀ ਤਾਜ਼ਾ ਸਥਿਤੀ ਵੇਖ ਲਓ, ਕੀ ਇਹਦਾ ਹੱਲ ਹੈ? ਕੀ ਪ੍ਰਸ਼ਾਸਨ ਹੱਲ ਕਰ ਸਕਦਾ ਜਾਂ ਸਰਕਾਰ ਇਹਦਾ ਹੱਲ ਕਰ ਸਕਦੀ ਹੈ? ਤੇ ਆਪਣੇ ਆਪ ਵਿੱਚ ਸਵਾਲ ਹੈ। ਹਾਲਾਂਕਿ ਇਹ ਪਾਣੀ ਕੁਦਰਤੀ ਹੈ ਤੇ ਇਸ ਨੂੰ ਸਮਾਂ ਜ਼ਰੂਰ ਲੱਗੇਗਾ ਥੱਲੇ ਜਾਣ 'ਤੇ। ਦੇਖਦੇ ਹਾਂ, ਇਸ ਤੋਂ ਬਾਅਦ ਤੁਹਾਨੂੰ ਆਪਾਂ ਭਾਈ ਕਨ੍ਹਈਆ ਚੌਂਕ ਦੀਆਂ ਵੀ ਤਸਵੀਰਾਂ ਦਿਖਾਵਾਂਗੇ। ਇੱਕ ਵਾਰ ਆਹ ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਦਿਖਾਈਆਂ, ਇਸ ਤੋਂ ਬਾਅਦ ਤੁਹਾਨੂੰ ਹੁਣ ਭਾਈ ਕਨ੍ਹਈਆ ਚੌਂਕ ਦੀਆਂ ਵੀ ਆਪਾਂ ਉੱਥੇ ਜਾ ਕੇ Live ਹੀ ਤਸਵੀਰਾਂ ਦਿਖਾਵਾਂਗੇ ਕਿ ਉੱਥੋਂ ਦੀ ਕੀ ਸਥਿਤੀ ਹੈਗੀ, ਕਿਉਂਕਿ ਇੱਥੇ ਤਾਂ ਫਿਰ ਵੀ ਸੜਕ ਪੱਕੀ ਆ, ਉੱਥੇ ਇੱਕ ਪਾਸੇ ਸੜਕ ਕੱਚੀ ਹੈ ਅਤੇ ਉਹ ਟੋਆ ਪੱਟੀ ਨੀਵੀਂ ਪੱਟੀ ਹੋਈ ਹੈ, ਅਤੇ ਇੱਧਰਲੇ ਪਾਸੇ ਸੜਕ ਉੱਧਰਲੇ ਪਾਸੇ, ਦੋਵੇਂ ਪਾਸੇ ਸੜਕਾਂ ਹੈਗੀਆਂ। ਤਾਂ ਵੱਡੀ ਗੱਡੀ ਜਿਹੜੀ ਸੌਖੀ ਲੰਘ ਜਾਂਦੀ ਅਤੇ ਦੂਜੀ ਗੱਡੀ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਨਿੱਕੀ ਗੱਡੀ ਦਾ। ਕਿ ਜੇ ਕੋਈ ਅਣਜਾਣ ਡਰਾਈਵਰ ਹੋਵੇ ਤਾਂ ਉਹ ਬੰਦ ਕਰ ਲੈਂਦਾ। ਮੈਨੂੰ ਲੱਗਦਾ ਬਾਈ ਜੀ ਨੇ ਫਸਾ ਕੇ ਗਲਤੀ ਕਰ ਲਈ ਜਾਂ ਦਿੱਸੀ ਅੰਦਰ ਤੇ ਇਹਨਾਂ ਨੇ ਹੁਣ ਬੰਦ ਕਰ ਲਈ ਹੈ।
ਨਹੀਂ, ਉਹ ਹੈਗਾ ਬੁੜਾ ਜਿਹਾ। ਉਹ ਵੇਖੋ ਗੱਡੀ ਮਾਸਾ।
ਚਲੋ ਸਿਆਣਾ ਪਿੱਛੇ ਪਿੱਛੇ ਹੀ ਮੋੜ ਲਈ ਹੈ।
ਨਹੀਂ ਪਤਾ, ਚੰਗਾ ਭਲਾ ਪਤਾ ਬਈ ਇੱਥੇ ਪਾਣੀ ਲੰਘਣਾ ਨਹੀਂ, ਸਭ ਤੋਂ ਡੂੰਘਾ ਹੋਵੇ, ਡੂੰਘਾ ਕਿੰਨਾ ਹੋ ਗਿਆ।
ਬੰਦ ਨਹੀਂ ਹੋਈ, ਪਿੱਛੇ ਕਰਦਾ। ਬੰਦ ਨਹੀਂ ਹੋਈ ਅਜੇ।
ਇਹ ਤਾਂ ਹੁਣ ਸਭ ਫੱਟੂਗਾ। ਉਹਦੇ ਨਾਲ ਨੂੰ ਕਿਹੜਾ ਗਲੀ ਹੈ ਨਾ, ਉਹਦੇ ਨਾਲ ਹੈ। ਚੱਲ ਮੈਂ ਲਿਆਉਣਾ।
ਸੋ ਇਸ ਤੋਂ ਬਾਅਦ ਤੁਹਾਨੂੰ ਅਸੀਂ ਭਾਈ ਕਨ੍ਹਈਆ ਚੌਂਕ ਦੀਆਂ ਤਸਵੀਰਾਂ ਦਿਖਾਉਣੇ ਆ। ਇਹ ਤਾਂਗਾ ਸ਼ੈੱਡ ਦੀਆਂ, ਨਹਿਰੀ ਚੌਂਕ ਸੈਂਟਰ ਜਿੱਥੇ ਅੰਤ ਹੁੰਦਾ ਤਾਂਗਾ ਸ਼ੈੱਡ ਦੀਆਂ, ਉੱਥੋਂ ਦੀਆਂ ਤਸਵੀਰਾਂ ਨੇ।
ਏ ਏ ਏ ਏ ਏ ਏ ਏ ਏ ਹੋ ਗਈ, ਹੋ ਗਈ, ਹੋ ਗਈ, ਹੋ ਗਈ।
ਮੈਂ ਤੈਨੂੰ ਮੈਂ ਤੈਨੂੰ ਕਰਦਾ, ਮੈਂ ਕਰਦਾ। ਮੈਂ ਨਹੀਂ, ਮੈਂ ਤੈਨੂੰ ਦਿਖਾਉਣਾ ਤਮਾਸ਼ਾ ਦੇਖ, ਮੈਂ ਦਿਖਾਉਣਾ ਤੈਨੂੰ।
ਕੌਣ? ਕਹਿੰਦਾ ਦੇਖਦਾ ਸੀ ਸਾਡੇ ਭੈਣ ਦੇ ਦਰਿਆ ਦੇ ਕਿੰਨਾ ਉਹ ਦੇਖੋ, ਇਹ ਬੰਦ ਹੋਊਗਾ। ਉਹ ਅੱਗੇ ਆ ਗਿਆ, ਹੋ ਗਿਆ ਬੰਦ।